ਆਹ ਉਹ ਬੀਬੀ ਆ ਜਿਹੜੀ ਦਾ ਟਰੈਕਟਰ ਤੁਸੀਂ ਠੱਗੀ ਨਾਲ ਵਿਕਾਇਆ। ਆਹ ਉਹ ਬੀਬੀ ਆ, ਆਹ ਉਹਦੀ ਮਾਂ ਹੈ ਜਿਹੜੀ ਕੱਲ੍ਹ ਤੁਹਾਨੂੰ ਕੀਰਨੇ ਪਾਉਂਦੀ ਸੀ, ਜਿਹੜੀ ਰੋ ਰੋ ਕੇ ਆਪਦੇ ਇਹਨਾਂ ਦੇ ਪੁੱਤ ਦੁਬਾਰਾ ਇਹਨਾਂ ਦਾ ਦੁੱਖ ਤੁਸੀਂ ਨਾ ਰਾਹ ਤੋਂ ਮਾਰੇ ਆ ਇਹਨਾਂ ਦੇ ਪੁੱਤ, ਜਦੋਂ ਉਹਨਾਂ ਦਾ ਪੁੱਤ ਦਾ ਖਰੀਦਿਆ ਟਰੈਕਟਰ ਤੁਸੀਂ ਠੱਗੀ ਨਾਲ ਵੇਚਤਾ।
ਕਿ ਕੋਈ ਵੀ ਇਹ ਨਾ ਸਮਝੇ ਕਿ ਇਹ ਦਲਿਤ ਜਾਂ ਇੱਕ ਮਜ਼ਲੂਮ ਇਕੱਲੇ ਆ, ਵੀ ਅਸੀਂ ਜੋ ਮਰਜ਼ੀ ਆਪਦੀਆਂ ਕਿਤੇ ਤੋਂ ਹੀ ਲੈ ਕੇ 150 ਦਾ ਮਾਈਕ ਤੇ ਆਪਦੇ ਆਪ ਨੂੰ ਰਵੀਸ਼ ਕੁਮਾਰ ਸਮਝ ਕੇ ਤੇ ਉਹਨਾਂ ਮਜ਼ਲੂਮ ਲੋਕਾਂ ਨੂੰ ਚੱਬ ਜਾਂਗੇ, ਨਹੀਂ ਚੱਬਣ ਦਿਆਂਗੇ।
ਇਹ ਮਨਿੰਦਰ ਸਿੱਧੂ ਦੀ ਇੱਕ ਕਰਤੂਤ ਹੈ। ਉਹ ਹਰ ਜਗ੍ਹਾ ਤੇ ਇਸ ਤਰ੍ਹਾਂ ਦੀ ਲੜਾਈ ਪੇਸ਼ ਕਰਦਾ ਹੈ। ਇਸ ਕਰਕੇ ਉਹ ਇਹ ਵੀ ਕਰਦਾ ਹੈ ਵੀ ਜੈਤੋ ਸ਼ਹਿਰ ਦੇ ਵਿੱਚ ਜਿਹੜੇ ਕਿਸੇ ਬੰਦੇ ਨੂੰ ਫਿਰੌਤੀ ਦੇ ਫੋਨ ਆਉਂਦੇ ਆ, ਤਾਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਹੈ ਵੀ ਉਹ ਆਪਦੇ ਜੇ ਕਿਸੇ ਨੂੰ ਫੋਨ ਆਉਂਦੇ ਆ ਤਾਂ ਉਹ ਸਾਡੇ ਧਿਆਨ 'ਚ ਲਿਆਉਣ, ਅਸੀਂ ਉਹਦੀ ਸੁਣਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Des Punjab Television, ਮੈਂ ਹਰਮੇਲਪ੍ਰੀਤ। ਜੈਤੋ ਦਾ ਨੇੜਲਾ ਇੱਕ ਪਿੰਡ ਹੈ ਕਰੀਰਵਾਲੀ, ਉੱਥੋਂ ਦੀ ਇੱਕ ਵਿਧਵਾ ਔਰਤ ਹੈ ਵੀਰਪਾਲ ਕੌਰ। ਇਸ ਵੀਰਪਾਲ ਕੌਰ ਦੀ ਚਰਚਾ ਤੁਸੀਂ ਪਿਛਲੇ ਕਈ ਦਿਨਾਂ ਤੋਂ ਮੀਡੀਆ ਦੇ ਵਿੱਚ ਸੁਣ ਰਹੇ ਹੋਵੋਗੇ। ਅਸਲ ਦੇ ਵਿੱਚ ਇਸ ਵੀਰਪਾਲ ਕੌਰ ਦੇ ਪਤੀ ਦੀ ਜਦੋਂ ਮੌਤ ਹੋਈ, ਉਸ ਤੋਂ ਬਾਅਦ ਉਸ ਦੇ ਇੱਕ ਰਿਸ਼ਤੇਦਾਰ ਨੇ ਉਹਨਾਂ ਦਾ ਟਰੈਕਟਰ ਜਿਹੜਾ ਹੈ ਉਹ ਧੋਖੇ ਨਾਲ ਵੇਚ ਦਿੱਤਾ ਹੈ ਦੱਸਿਆ ਜਾ ਰਿਹਾ ਹੈ। ਇਸ ਮਾਮਲੇ 'ਚ ਜੈਤੋ ਥਾਣੇ 'ਚ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ 420 ਦਾ। ਇਸ ਮਾਮਲੇ ਦੇ ਵਿੱਚ ਹੀ ਇੱਕ ਨਾਮ ਹੁਕਮ ਚੰਦ ਪੱਤਰਕਾਰ ਦਾ ਹੈ, ਜਿਹੜਾ ਪੱਤਰਕਾਰ ਵੀ ਹੈ ਤੇ ਕਚਹਿਰੀ ਦੇ ਵਿੱਚ ਜਿਹੜੇ ਕਾਗਜ਼ ਨੇ ਉਹਨਾਂ ਨੂੰ ਵੇਚਣ ਦਾ ਕੰਮ ਵੀ ਕਰਦਾ ਹੈ, ਫਾਈਲਾਂ ਭਰਨ ਦਾ ਕੰਮ ਵੀ ਕਰਦਾ ਹੈ। ਪੀੜਤ ਧਿਰ ਜਾਣੀ ਕਿ ਵੀਰਪਾਲ ਕੌਰ ਦਾ ਇਲਜ਼ਾਮ ਹੈ ਕਿ ਇਸ ਪੂਰੇ ਮਾਮਲੇ 'ਚ ਹੁਕਮ ਚੰਦ ਦੀ ਪੂਰੀ ਮਿਲੀ ਭੁਗਤ ਹੈ ਤੇ ਉਸਦੇ ਮਾਮੇ ਦੇ ਨਾਲ ਮਿਲ ਕੇ ਹੁਕਮ ਚੰਦ ਨੇ ਉਹਨਾਂ ਦਾ ਟਰੈਕਟਰ ਵਿਚਵਾ ਦਿੱਤਾ ਹੈ। ਇਸ ਮਾਮਲੇ ਤੋਂ ਬਾਅਦ ਜਦੋਂ ਪੱਤਰਕਾਰ ਹੁਕਮ ਚੰਦ ਦੇ ਉੱਤੇ ਕੇਸ ਦਰਜ ਹੋਇਆ ਤਾਂ ਜੈਤੋ ਦੇ ਡਿਜੀਟਲ ਮੀਡੀਆ ਵੱਲੋਂ ਆਪਣੇ ਕੁਝ ਸਮਰਥਕਾਂ ਦੇ ਨਾਲ, ਕੁਝ ਸਮਰਥਕ ਕਿਸਾਨ ਮਜ਼ਦੂਰ ਯੂਨੀਅਨ ਦੇ ਨਾਲ ਇੱਕ ਪ੍ਰਦਰਸ਼ਨ ਕੀਤਾ ਗਿਆ। ਇਹ ਕਹਿੰਦੇ ਆ ਕਿ ਇਹ ਮਾਮਲਾ ਜਿਹੜਾ ਹੈ ਉਹ ਸਿਆਸੀ ਰੰਜਿਸ਼ ਦੇ ਤਹਿਤ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਨੇ ਦਰਜ ਕਰਵਾਇਆ ਹੈ। ਉਸ ਪ੍ਰਦਰਸ਼ਨ ਤੋਂ ਬਾਅਦ ਅੱਜ ਇੱਕ ਹੋਰ ਪ੍ਰਦਰਸ਼ਨ ਹੋਇਆ। ਇਹ ਪ੍ਰਦਰਸ਼ਨ ਪੀੜਤ ਧਿਰ ਵੱਲੋਂ ਯਾਨੀ ਕਿ ਵੀਰਪਾਲ ਕੌਰ ਵੱਲੋਂ ਕੀਤਾ ਗਿਆ। ਪ੍ਰਦਰਸ਼ਨ ਦੇ ਵਿੱਚ ਇਸ ਹਲਕੇ ਦੀਆਂ ਕਈ ਪੰਚਾਇਤਾਂ ਜਿਹੜੇ ਸਰਪੰਚ ਹੈ ਉਹ ਸ਼ਾਮਲ ਹੋਏ ਆਪਣੇ ਸਾਥੀਆਂ ਸਮੇਤ। ਸੈਂਕੜੇ ਲੋਕਾਂ ਨੇ ਇਹ ਪ੍ਰਦਰਸ਼ਨ ਕੀਤਾ। ਨਹਿਰੂ ਪਾਰਕ ਵਿੱਚ ਸਭਾ ਕੀਤੀ ਗਈ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਚੌਕ ਨੰਬਰ 1 ਵਿੱਚ ਜੈਤੋ ਦੇ ਤਿੰਨ ਪੱਤਰਕਾਰਾਂ ਦੇ ਪੁਤਲੇ ਫੂਕੇ ਗਏ। ਤਿੰਨ ਪੱਤਰਕਾਰ ਨੇ ਮਨਿੰਦਰਜੀਤ ਸਿੱਧੂ, ਹੁਕਮ ਚੰਦ ਤੇ ਅਵਤਾਰ ਸਿੰਘ ਤਾਰਾ। ਪੁੱਛਿਆ ਗਿਆ ਕਿ ਹੁਕਮ ਚੰਦ ਦਾ ਇਸ ਕੇਸ ਨਾਲ ਸੰਬੰਧ ਹੈ ਤੇ ਮਨਿੰਦਰਜੀਤ ਸਿੰਘ ਤੇ ਅਵਤਾਰ ਸਿੰਘ ਤਾਰਾ ਦੇ ਪੁਤਲੇ ਕਿਉਂ ਫੂਕੇ ਗਏ, ਤਾਂ ਪੀੜਤ ਧਿਰ ਦਾ ਇਲਜ਼ਾਮ ਹੈ ਕਿ ਇਸ ਮਾਮਲੇ ਦੇ ਵਿੱਚ ਇਹ ਦੋਸ਼ੀ ਪੱਤਰਕਾਰ ਦਾ ਸਾਥ ਦੇ ਰਹੇ ਨੇ। ਇਸ ਮੌਕੇ ਤੇ ਬੁਲਾਰਿਆਂ ਨੇ ਕਈ ਹੋਰ ਇਲਜ਼ਾਮ ਵੀ ਲਾਏ ਜਿਹੜੇ ਤੁਸੀਂ ਇਸ ਰਿਪੋਰਟ ਦੇ ਵਿੱਚ ਸੁਣੋਗੇ।
ਕਿ ਟਰੈਕਟਰ ਉਹਦੇ ਰਿਸ਼ਤੇਦਾਰ ਔਰ ਇੱਕ ਕਥਿਤ ਆਪੇ ਬਣੇ ਪੱਤਰਕਾਰ ਜੋ ਇੱਥੇ ਹੈ, ਉਹਨੇ ਕੀ ਕੀਤਾ, ਉਹਦੀ ਮਿਲੀ ਭੁਗਤ ਦੇ ਨਾਲ ਉਹਦਾ ਉਹ ਜੀਵਨ ਦਾ ਸਹਾਰਾ ਵੀ ਖੋਹ ਲਿਆ। ਕਿੱਥੋਂ ਸਟਾਮ ਲਏ, ਕਦੋਂ ਟੈਸਟਡ ਕਰਾਏ, ਕਦੋਂ ਕਿੱਥੇ ਵੇਚੇ, ਕਿਹਦੇ ਨਾਂ ਕਰਾਇਆ, ਇਹ ਸਾਰੇ ਸਬੂਤ ਆ ਔਰ ਇਹਨਾਂ ਸਬੂਤਾਂ ਦੇ ਆਧਾਰ ਤੇ ਹੀ ਉਹਦੇ ਤੇ ਪਰਚਾ ਹੋਇਆ। ਔਰ ਇਹ ਮੈਂ ਗੱਲ ਇੱਥੇ ਅੱਜ ਕਹਿ ਕੇ ਤੁਹਾਨੂੰ ਦੱਸ ਦਿਆਂ ਕਿ ਜਿਵੇਂ ਮੇਰੇ ਤੋਂ ਪਹਿਲਾਂ ਜੋ ਮਿੱਤਰ ਬੋਲ ਕੇ ਗਏ ਕਿ ਇਹ ਵਾਕਿਆ ਹੀ ਕੋਈ ਇੱਕ ਦੋ ਬੰਦੇ ਨਹੀਂ ਹੁੰਦੇ ਜਿਹੜੇ ਕਿਸੇ ਨੂੰ ਐ ਟੌਰਚਰ ਕਰ ਲੈਣ, ਇਹਨਾਂ ਦਾ ਇੱਕ ਗਰੋਹ ਹੁੰਦਾ ਜੋ ਗਰੋਹ ਮਿਲ ਕੇ ਇਸ ਚੀਜ਼ ਨੂੰ ਜੋ ਪਲਾਨ ਕਰਦਾ ਤੇ ਪਲਾਨ ਕਰਕੇ ਉਸ ਬੰਦੇ ਨੂੰ ਜਦੋਂ ਪਤਾ ਲੱਗਦਾ ਕਿ ਜਿਹੜਾ ਬੰਦਾ ਨਹੀਂ ਬੋਲ ਸਕਦਾ ਜਾਂ ਜਿਹਦੀ ਕੋਈ ਇੰਨੀ ਬੈਕਗ੍ਰਾਉਂਡ ਨਹੀਂ ਆ, ਉਹਨੂੰ ਉਹ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਦਿੰਦਾ, ਇਹ ਉਹਨੂੰ ਖਾਂਦੇ ਆ।
ਮੁਰਦਾਬਾਦ, ਠੱਗੇ ਦਾ ਟੋਲਾ ਮੁਰਦਾਬਾਦ, ਠੱਗੇ ਦਾ ਟੋਲਾ ਮੁਰਦਾਬਾਦ। ਗਰੀਬ ਕੁੜੀ ਦਾ ਹੱਕ ਖਾਣ ਵਾਲੇ ਪਿੰਡ ਦੇ ਮੁਰਦਾਬਾਦ, ਠੱਗੇ ਦਾ ਟੋਲਾ ਮੁਰਦਾਬਾਦ, ਅਖੌਤੀ ਕਿਸਾਨ ਮੁਰਦਾਬਾਦ। ਇਹ ਅਖੌਤੀ ਕਿਸਾਨ ਸਾਹਿਬ ਭਾਈ ਜਿਹੜੇ ਕੱਲ ਇੱਥੇ ਇਸ ਭੈਣ ਨੂੰ ਇਨਸਾਫ ਦਿਵਾਉਣ ਨਹੀਂ ਆਏ ਸੀ, ਇਹ ਉਹ ਕਿਸਾਨ ਹੈ ਜਿਹੜੇ ਕਿਸਾਨਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਜੈਤੋ ਦੇ ਵਿੱਚ ਮਸਲਾ ਕੀ ਹੈ। ਚਲੋ ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ, ਮੰਨ ਲਓ ਜੇ ਕਿਸੇ ਇੱਥੇ ਰੇਪ ਦਾ ਮਸਲਾ ਹੁੰਦਾ ਤੇ ਅਸੀਂ ਕਿਸੇ ਰੇਪ ਵਾਲੇ ਨੂੰ ਛਡਾਉਣ ਵਾਸਤੇ ਪ੍ਰਧਾਨਾਂ ਦੇ ਮਗਰ ਲੱਗ ਕੇ ਉਹਦੇ ਕੀ ਸਹੀ ਗੱਲ ਸੀ, ਉਹ ਗਲਤ ਸੀ। ਇਹਨਾਂ ਦੇ ਇਕੱਲੇ ਪ੍ਰਧਾਨਾਂ ਤੱਕ ਮਤਲਬ ਹੈ। ਇਹਨਾਂ ਅਖੌਤੀ ਕਿਸਾਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਇਹਨਾਂ ਕੋਲੇ ਕਿਹੜੀ ਇੰਟੈਲੀਜੈਂਸੀ ਆ ਜਿਹੜੀ ਇਹ 2 ਘੰਟਿਆਂ ਦੇ ਵਿੱਚ ਕਿਸੇ ਨੂੰ ਸੱਚਾ, ਕਿਸੇ ਨੂੰ ਝੂਠਾ ਸਾਬਤ ਕਰ ਦਿੰਦੀ ਹੈ। ਇਹ ਵੱਖ-ਵੱਖ ਪਿੰਡਾਂ ਦੇ ਵਿੱਚੋਂ ਉਹ ਧੜਾਮ ਚੌਧਰੀ ਹੈ ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਕੋਈ ਪੁੱਛਦਾ ਨਹੀਂ। ਸਾਰੇ ਕਿਸਾਨਾਂ ਨੂੰ ਨਾ ਨਹੀਂ ਸਾਡੀਆਂ ਜਥੇਬੰਦੀਆਂ ਸਾਡੀਆਂ ਸਤਿਕਾਰਯੋਗ ਹੈ, ਪਰ ਸਤਿਕਾਰਯੋਗ ਜਥੇਬੰਦੀਆਂ ਦੇ ਮੇਨ ਨੁਮਾਇੰਦਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਪਿੰਡ ਬੰਦੇ ਪੰਜਾਬ ਦੇ ਕਰਦਾ ਨੂੰ ਲੱਗ ਜ਼ਰੂਰ ਪਾਓ ਜੋ ਹਲਕਿਆਂ ਪਿੰਡਾਂ ਦੇ ਵਿੱਚ ਚੀਜ਼ਾਂ ਜ਼ਿਆਦਾ ਰੋਂਦੇ ਆ।
ਜਿਹੜਾ ਜੈਤੋ ਦਾ ਰਵੀਸ਼ ਕੁਮਾਰ ਬਣਿਆ ਫਿਰਦਾ ਅੱਜ ਕਿੱਥੇ ਹੈ? ਮੈਂ ਉਹਨੂੰ ਸੱਦਦੀ ਹਾਂ। ਸਾਰੇ ਬੰਦੇ ਉਹਨੂੰ ਵਾਈਟ ਦਿਓ ਭਾਈ, ਸਾਰਿਆਂ ਦਾ ਅਧਿਕਾਰ ਹੈ, ਉਹਨੂੰ ਅਧਿਕਾਰ ਹੈ ਕਿ ਉਹ ਸਵਾਲ ਪੁੱਛੇ, ਕਿਉਂਕਿ ਉਹਦੇ ਹੱਥ ਦੇ ਵਿੱਚ ਜਿਹੜੀ ਸਾਡੀ ਕਿਰਤ, ਜਿਹੜਾ ਸਾਡਾ ਮਾਈਕ ਹੈ, ਉਹ ਬਹੁਤ ਸਤਿਕਾਰਯੋਗ ਹੈ, ਲੋਕਾਂ ਦੀ ਗੱਲ ਰੱਖਣ ਵਾਸਤੇ ਹੈ ਤੇ ਕੋਈ ਵੀ ਬੰਦਾ ਉਹਨੂੰ ਬੇਇੱਜ਼ਤ ਕਰਕੇ ਨਹੀਂ ਤੋਰੂਗਾ, ਸਾਰੇ ਬੰਦੇ ਉਹਦੀ ਗੱਲ ਦਾ ਜਵਾਬ ਦੇਣਗੇ। ਮੈਂ ਉਹਨੂੰ ਚੈਲੰਜ ਕਰਦੀ ਹਾਂ ਇੱਥੋਂ ਕਿ ਆ ਕੇ ਗੱਲ ਕਰ ਇਹਨਾਂ ਲੋਕਾਂ ਨਾਲ। ਆਹ ਉਹ ਬੀਬੀ ਹੈ ਜਿਹੜੀ ਦਾ ਟਰੈਕਟਰ ਤੁਸੀਂ ਠੱਗੀ ਨਾਲ ਵਿਕਾਇਆ, ਆਹ ਉਹ ਬੀਬੀ ਆ, ਆਹ ਉਹਦੀ ਮਾਂ ਹੈ ਜਿਹੜੀ ਕੱਲ੍ਹ ਤੁਹਾਨੂੰ ਕੀਰਨੇ ਪਾਉਂਦੀ ਸੀ, ਜਿਹੜੀ ਰੋ ਰੋ ਕੇ ਆਪਦੇ ਇਹਨਾਂ ਦੇ ਪੁੱਤ ਦੁਬਾਰਾ ਇਹਨਾਂ ਦਾ ਦੁੱਖ ਤੁਸੀਂ ਰਾਹ ਤੋਂ ਮਾਰੇ ਆ ਇਹਨਾਂ ਦੇ ਪੁੱਤ, ਜਦੋਂ ਉਹਨਾਂ ਦਾ ਪੁੱਤ ਦਾ ਖਰੀਦਿਆ ਟਰੈਕਟਰ ਤੁਸੀਂ ਠੱਗੀ ਨਾਲ ਵੇਚਤਾ।
ਸਾਥੀਓ, ਆਪਣੇ ਤੁਹਾਨੂੰ ਪਤਾ ਹੋਊਗਾ ਕਿ ਜਿਹੜਾ ਮਨਿੰਦਰਜੀਤ ਨੇ ਕੱਲ ਜਿਹੜਾ ਕੱਲ ਇਕੱਠ ਕੀਤਾ ਸੀਗਾ, ਉਹ ਇਕੱਠ ਕੀਤਾ ਸੀਗਾ ਇੱਕ ਠੱਗ ਟੋਲੇ ਦੇ ਹੱਕ ਦੇ ਵਿੱਚ। ਜਿਹੜਾ ਮਨਿੰਦਰਜੀਤ ਹੈਗਾ, ਉਹਦਾ ਤੁਸੀਂ ਰਵੱਈਆ ਦੇਖੋ, ਉਹ ਆਪਣੇ ਸਮਾਜ ਦੇ ਵਿੱਚ ਲੋਕਾਂ ਨੂੰ ਲੜਾਉਂਦਾ। ਉਹ ਜੇ ਕਿਸੇ ਗਲੀ ਦਾ ਮਸਲਾ ਹੋਵੇ, ਮੁਹੱਲੇ ਦਾ ਮਸਲਾ ਹੋਵੇ, ਉਹ ਉਸ ਨੂੰ ਪੰਜਾਬ ਦਾ ਮਸਲਾ ਬਣਾ ਦਿੰਦਾ ਤੇ ਉਹ ਗੱਲ ਜਿਹੜੀ ਖਤਮ ਹੋਣੀ ਹੁੰਦੀ ਹੈ, ਉਹ ਖਤਮ ਕਰਨ ਦੀ ਜਗ੍ਹਾ ਵਧਾ ਦਿੰਦਾ। ਉਹਨੇ ਜੇ ਸਿਆਣਾ ਹੁੰਦਾ ਤਾਂ ਉਹ ਹੁਕਮ ਚੰਦ ਦੇ ਨਾਲ ਗੱਲ ਕਰਦਾ ਵੀ ਤੇਰੀ ਗਲਤੀ ਹੋਈ ਹੈ, ਵੀਰਪਾਲ ਕੋਲ ਗਲਤੀ ਗੱਲ ਕਰਦਾ ਵੀ ਤੇਰੀ ਗਲਤੀ ਆਪਣੀ ਤੁਹਾਡੇ ਧੱਕਾ ਹੋਇਆ, ਮੈਂ ਤੁਹਾਡਾ ਰਾਜੀਨਾਮਾ ਕਰਾ ਦੇਣਾ। ਪਰ ਉਹਨੇ ਹੁਕਮ ਚੰਦ ਦੇ ਮੋਢੇ ਤੇ ਰੱਖ ਕੇ ਉਹਦਾ ਹੁਕਮ ਚੰਦ ਨੂੰ ਫਸਾਉਣ ਦਾ ਕੰਮ ਕੀਤਾ ਵੀ ਉਹਦੀ ਲੜਾਈ ਹੁੰਦੀ ਰਹੇ ਪਰ ਰਾਜੀਨਾਮਾ ਨਾ ਹੋਵੇ। ਉਹ ਆਪਦੀ ਕਿਹੜ ਕੱਢਣੀ ਚਾਹੁੰਦਾ ਐਮਐਲਏ ਨਾਲ। ਐਮਐਲਏ ਨੇ ਉਹਦਾ ਕੀ ਵਿਗਾੜਤਾ? ਮਨਿੰਦਰ ਸਿੱਧੂ ਦਾ ਕੀ ਵਿਗਾੜਤਾ? ਉਹ ਸਿਰਫ ਇਹ ਮਸਲੇ ਨੂੰ ਵਧਾਉਣਾ ਚਾਹੁੰਦਾ, ਨਾ ਤਾਂ ਵੀਰਪਾਲ ਨੂੰ ਉਹਨੂੰ ਇਨਸਾਫ ਦੇਣਾ ਚਾਹੁੰਦਾ। ਹੁਣ ਚੰਦ ਪਾਣ ਦੇ ਵਿੱਚ ਕੀ ਮਸਲਾ ਸੀਗਾ? ਸਿਰਫ ਥੋੜਾ ਮਸਲਾ ਸੀਗਾ ਇੱਕ ਨਾਲੀ ਦਾ, ਉਹਦੇ ਵਿੱਚ ਉਹ ਅਫਸਰਾਂ ਨੂੰ ਮਿਲ ਕੇ ਮਸਲਾ ਹੱਲ ਕਰਾ ਸਕਦਾ ਸੀਗਾ, ਪਰ ਉਸ ਨੇ ਚੰਦ ਪਾਣ ਦੇ ਸਿੱਧੇ ਸਿੱਧੇ ਲੋਕਾਂ ਨੂੰ ਪੁਲਿਸ ਦੇ ਉੱਤੇ ਪੱਥਰ ਮਰਵਾਤੇ, ਉਸ ਤੋਂ ਬਾਅਦ ਉਹਨਾਂ ਦੇ ਕੁੱਟ ਪਵਾਤੀ ਤੇ ਫੇਰ ਦੋਸ਼ ਲਾਤਾ ਐਮਐਲਏ ਉੱਤੇ। ਇਹ ਮਨਿੰਦਰ ਸਿੱਧੂ ਦੀ ਇੱਕ ਕਰਤੂਤ ਹੈ, ਉਹ ਹਰ ਜਗ੍ਹਾ ਤੇ ਇਸ ਤਰ੍ਹਾਂ ਦੀ ਲੜਾਈ ਪੇਸ਼ ਕਰਦਾ। ਇਸ ਕਰਕੇ ਉਹ ਇਹ ਨਹੀਂ ਕਰਦਾ ਵੀ ਜੈਤੋ ਸ਼ਹਿਰ ਦੇ ਵਿੱਚ ਜਿਹੜੇ ਕਿਸੇ ਬੰਦੇ ਨੂੰ ਫਰੋਤੀ ਦੇ ਫੋਨ ਆਉਂਦੇ ਆ ਤਾਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਉਹ ਆਪਦੇ ਜੇ ਕਿਸੇ ਨੂੰ ਫੋਨ ਆਉਂਦੇ ਆ ਤਾਂ ਉਹ ਸਾਡੇ ਧਿਆਨ 'ਚ ਲਿਆਉਣ, ਅਸੀਂ ਉਹਦੀ ਸੁਣਵਾਈ ਕਰਾਂਗੇ ਤੇ ਦੋਸ਼ੀਆਂ ਦੇ ਕਾਰਵਾਈ ਕਰਾਵਾਂਗੇ। ਮਨਿੰਦਰ ਸਿੱਧੂ ਮੁਰਦਾਬਾਦ।
ਜਦੋਂ ਇੱਧਰੋਂ ਸਾਰਾ ਕਾਰੋਬਾਰ ਆਪਣਾ ਹੋ ਗਿਆ, ਸਾਰੇ ਪੱਤਰਕਾਰਾਂ ਨੂੰ ਬੇਨਤੀ ਹੈ ਵੀ ਇਹ ਸਾਰੇ ਜਿਹੜੀਆਂ ਯੂਨੀਅਨ ਹੈ, ਉਹਨਾਂ ਦੇ ਨੁਮਾਇੰਦੇ ਆਪਾਂ ਇੱਕ ਲੇਡੀਜ਼ ਦਾ ਅਸੀਂ ਐਕਸ਼ਨ ਕਮੇਟੀ ਬਣਾਈ ਆ, ਉਹ ਐਕਸ਼ਨ ਕਮੇਟੀ ਇਸ ਤੋਂ ਬਾਅਦ।
ਤੇ ਜਿਹੜਾ ਤੁਹਾਡਾ ਮਸਲਾ ਸੀਗਾ, ਤੁਹਾਡਾ ਪਰਚਾ ਦਰਜ ਹੋ ਗਿਆ, ਅੱਜ ਕਿਸ ਸੰਬੰਧ ਚ ਤੁਸੀਂ ਧਰਨਾ ਲਾਇਆ?
ਅਸੀਂ ਇਸੇ ਸੰਬੰਧ 'ਚ ਧਰਨਾ ਲਾਇਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨਹੀਂ, ਇਨਸਾਫ ਤੁਹਾਨੂੰ ਕਿਸ ਚੀਜ਼ ਦਾ ਮਿਲਣਾ ਚਾਹੀਦਾ? ਤੁਹਾਡਾ ਪਰਚਾ ਦਰਜ ਹੋ ਗਿਆ।
ਹਾਂਜੀ, ਅਸੀਂ ਨਹੀਂ ਪਰ ਗ੍ਰਿਫਤਾਰੀ ਦਾ ਇਨਸਾਫ ਮਿਲਣਾ ਚਾਹੀਦਾ ਜੀ। ਪਰਚਾ ਦਰਜ ਹੋਇਆ ਹੈ, ਜੋ ਮੈਂ ਤਿੰਨ ਬੰਦੇ ਦੇ ਨਾਮ ਲਿਖਾਏ, ਉਹਨਾਂ ਨੂੰ ਅਰੈਸਟ ਕੀਤਾ ਜਾਵੇ ਜਲਦੀ ਤੋਂ ਜਲਦੀ।
ਕਿਹਦੇ ਕਿਹਦੇ ਨਾਮ ਲਿਖਾਇਆ ਜੀ?
ਪਰਮਜੀਤ ਸਿੰਘ, ਹੁਕਮਚੰਦ ਸਿੰਘ, ਹਰਸ਼ਦੀਪ ਸਿੰਘ।
ਅੱਛਾ, ਤੇ ਅੱਜ ਤੁਸੀਂ ਪੁਤਲਾ ਫੂਕਿਆ ਪੱਤਰਕਾਰ ਮਨਿੰਦਰਜੀਤ ਸਿੱਧੂ ਦਾ, ਉਹਦਾ ਕੀ ਕਾਰਨ?
ਉਹ ਮਨਿੰਦਰ ਸਿੱਧੂ ਦਾ, ਉਹਦਾ ਕੀ ਕਾਰਨ ਹੈ?
ਉਹਦਾ ਇਹੀ ਕਰਨਾ ਹੀ, ਉਹ ਝੂਠ ਦਾ ਸਾਥ ਦਿੰਦਾ ਸੀਗਾ ਜੀ। ਉਹਨੇ ਪਰਸੋਂ ਇਕੱਠ ਕੀਤਾ ਸੀਗਾ ਹੁਕਮ ਚੰਦ ਨੇ, ਉਹਦੇ ਵਿੱਚ ਡਟ ਕੇ ਉਹਨਾਂ ਨੇ ਸਾਥ ਦਿੱਤਾ ਜੀ ਉਹਨਾਂ ਦਾ। ਸਾਡਾ ਕੋਈ ਆ ਕੇ ਗੱਲਬਾਤ ਹੀ ਨਹੀਂ ਪੁੱਛੀ ਹੈਗੀ ਸਾਡੇ ਤੋਂ ਵੀ ਤੁਹਾਡਾ ਵੀ ਕੀ ਰੋਲ ਆ, ਤੁਸੀਂ ਕਿਉਂ ਧਰਨਾ ਲਾਇਆ।
ਅੱਛਾ, ਤੁਸੀਂ ਕਿਹੜੇ ਤਬਕੇ ਨਾਲ ਸੰਬੰਧਿਤ ਹੋ? ਕਿ ਮਜ਼ਦੂਰ ਪਰਿਵਾਰ ਨਾਲ ਜਾਂ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਹੋ?
ਐਸਸੀ ਨਾਲ।
ਨਹੀਂ, ਮਜ਼ਦੂਰ ਪਰਿਵਾਰ ਆ ਤੁਹਾਡਾ?
ਹਾਂਜੀ।
ਦੇਖੋ ਜੀ, ਸਭ ਤੋਂ ਜਿਹੜੀ ਮਾੜੀ ਅਫਸੋਸ ਦੀ ਗੱਲ ਹੈ ਵੀ ਇੱਕ ਗਰੀਬ ਪਰਿਵਾਰ ਦੇ ਨਾਲ ਧੱਕਾ ਹੋਣਾ ਔਰ ਉਸ ਤੋਂ ਬਾਅਦ ਪਰਚਾ ਦਰਜ ਹੋ ਜਾਣਾ ਔਰ ਪਰਚੇ ਦੇ ਵਿੱਚ ਇਹ ਸਾਬਤ ਹੋ ਜਾਣਾ ਕਿ ਉਹਨਾਂ ਬੰਦਿਆਂ ਨੇ ਜਿਹੜੇ ਐਫੀਡੇਵਿਟ ਕਿਹੜੀ ਜਗ੍ਹਾ ਤੋਂ ਲਏ ਆ, ਕਿਹੜੀ ਜਗ੍ਹਾ ਤੋਂ ਅਟੈਸਟਡ ਕਰਾਏ ਆ ਔਰ ਕਿਹੜੇ ਤਰੀਕੇ ਨਾਲ ਜਿਹੜੀ ਠੱਗੀ ਮਾਰੀ ਆ, ਉਹ ਸਾਬਤ ਹੋਣ ਤੋਂ ਬਾਅਦ ਪੁਲਿਸ ਨੇ ਸਾਰੇ ਤੱਥ ਦੇਖਦੇ ਹੋਏ ਬੰਦਿਆਂ ਤੇ ਪਰਚਾ ਦਰਜ ਕੀਤਾ। ਉਹ ਬੰਦੇ ਕੋਈ ਵੀ ਹੋ ਸਕਦਾ, ਉਹ ਜ਼ਰੂਰੀ ਨਹੀਂ ਕਿ ਉਸ ਦੇ ਨਾਮ ਤੇ ਪਿੱਛੇ ਪੱਤਰਕਾਰ ਲੱਗਾ ਹੈਗਾ ਤਾਂ ਮਤਲਬ ਕਿ ਇਸ ਕਰਕੇ ਪਰਚਾ ਦਰਜ ਕੀਤਾ। ਉਹ ਪੱਤਰਕਾਰ ਨਾਮ ਹੀ ਹੁੰਦਾ, ਕੋਈ ਵੀ ਬੰਦਾ ਹੁੰਦਾ ਤੇ ਉਹਨੇ 420 ਕੀਤੀ ਸੀ, ਫੋਰਜਰੀ ਕੀਤੀ, ਇਸ ਕਰਕੇ ਉਹ ਪਰਚਾ ਦਰਜ ਹੋਇਆ। ਉਸ ਦਾ ਪਰਚਾ ਦਰਜ ਕਰਨ ਤੋਂ ਬਾਅਦ ਪਹਿਲੀ ਗੱਲ ਤਾਂ ਇਹ ਹੈ ਵੀ ਇਸ ਲੜਕੀ ਦਾ ਜਿੱਡਾ ਵੱਡਾ ਨੁਕਸਾਨ ਹੋਇਆ, ਇਹਦਾ ਟਰੈਕਟਰ ਇਹਨੂੰ ਵਾਪਸ ਹੋਣਾ ਚਾਹੀਦਾ, ਇਹ ਨਹੀਂ ਹੋਇਆ ਤੇ ਉਹਦੀ ਕੀਮਤ ਜਿਹੜੀ ਹੈਗੀ ਆ ਉਹ ਲੜਕੀ ਦਾ ਰਾਈਟ ਬਣਦਾ ਸੀ, ਇਹ ਨਹੀਂ ਮਿਲੀ। ਔਰ ਦੂਸਰਾ ਕੀ ਹੋਇਆ ਕਿ ਉਸ ਬੰਦੇ ਦੀ ਜਿਹੜੀ ਹੈਗੇ ਆ ਬਿਨਾਂ ਇਹਨਾਂ ਦਾ ਪੱਖ ਜਾਂਚੇ ਦੂਸਰੇ ਪੱਤਰਕਾਰ ਭਾਈਚਾਰੇ ਦੇ ਕੁਝ ਲੋਕਾਂ ਨੇ, ਇੱਕ ਦੋ ਪੱਤਰਕਾਰ ਵੀਰ ਹੈ ਜਿਹੜੇ ਕਿ ਪਹਿਲਾਂ ਤੋਂ ਹੀ ਪ੍ਰੋਟੈਸਟ ਕਰਦੇ ਆ ਰਹੇ ਹੈਗੇ ਆ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਪਰਿਵਾਰ ਕਿੱਦਾਂ ਦਾ ਹੈਗਾ, ਕਿੱਦਾਂ ਦੀ ਇਹਦੇ ਪਰਿਵਾਰ ਦੇ ਵਿੱਚ ਰੋਟੀ ਦਾ ਖਾਣ ਪੀਣ ਜੂਨ ਬਸਰ ਹੈ ਕਿ ਨਹੀਂ ਹੈ। ਉਹ ਨਾ ਦੇਖਦੇ ਹੋਏ, ਨਾ ਪੱਖ ਦੇਖਦੇ ਹੋਏ ਵੀ ਉਹਨਾਂ ਨੇ ਉਸੇ ਬੰਦੇ ਦੀ ਮਦਦ ਕੀਤੀ ਹੈ ਜਿਹੜੇ ਬੰਦੇ ਨੇ ਇਹਨਾਂ ਨਾਲ ਫੋਰਜਰੀ 420 ਕੀਤੀ ਹੈ, ਜਿਹਦੇ ਮੁਤਾਬਕ ਪਰਚਾ ਦਰਜ ਹੋਇਆ। ਅੱਜ ਦੇਖੋ ਇਹਨਾਂ ਦੇ ਹੱਕ ਦੇ ਵਿੱਚ ਇਹ ਜਿਹੜਾ ਹਜੂਮ ਇਕੱਠਾ ਹੋਇਆ ਸੀ, ਇਹਨਾਂ ਦੇ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਔਰ ਅਸੀਂ ਅੱਜ ਇਹ ਮੰਗ ਕਰਦੇ ਹਾਂ ਕਿ ਉਸ ਬੰਦੇ ਨੂੰ ਜਿਹੜਾ ਅਰੈਸਟ ਕਰਨਾ ਜ਼ਰੂਰੀ ਆ। ਅਸੀਂ ਕਿਸੇ ਪੱਤਰਕਾਰ ਭਾਈਚਾਰੇ ਦਾ ਨਾਮ ਨਹੀਂ ਲੈਂਦੇ ਕਿ ਇੱਕ ਤਰਫਾ ਵੀ ਉਹ ਪੱਤਰਕਾਰ ਆ। ਇਸ ਵੇਲੇ ਉਹ ਪੱਤਰਕਾਰ ਨਹੀਂ ਹੈਗੇ, ਇਸ ਵੇਲੇ ਉਹ ਸਾਡਾ ਦੋਸ਼ੀ ਆ, ਪੁਲਿਸ ਦਾ ਦੋਸ਼ੀ ਆ, ਪੁਲਿਸ ਦਾ ਮੁਜਰਮ ਆ। ਔਰ ਸਾਡੇ ਸਾਰੇ ਲੋਕਾਂ ਦੀ ਇਹ ਮੰਗ ਆ ਕਿ ਉਸ ਨੂੰ ਜਾਂ ਉਸ ਨੂੰ ਪਨਾਹ ਦੇਣ ਵਾਲਿਆਂ ਨੂੰ ਜਾਂ ਉਸ ਦਾ ਪਿੱਛਾ ਕਰਨ ਵਾਲਿਆਂ ਬੰਦਿਆਂ ਨੂੰ ਉਸੇ ਦੋਸ਼ਾਂ ਦੇ ਤਹਿਤ ਹੀ ਉਹਨਾਂ ਦੇ ਵਿਰੁੱਧ ਵੀ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਤਾਂ ਉਹ ਬੰਦਾ ਜਿਹੜਾ ਹੈਗਾ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਉਹ ਬੰਦੇ ਅਰੈਸਟ ਕਰਨੇ ਚਾਹੀਦੇ, ਕਿਉਂਕਿ ਇਹ ਇਕੱਲਾ ਉਹ ਪੱਤਰਕਾਰ ਨਹੀਂ ਹੈਗਾ, ਇਹਨਾਂ ਦੇ ਇੱਕ ਪਰਿਵਾਰ ਦਾ ਮੈਂਬਰ ਜਿਹਦੇ ਵਿਰੁੱਧ ਪਰਚਾ ਦਰਜ ਕਰਾਇਆ ਅਸੀਂ, ਉਹ ਵੀ ਸਾਡੇ ਵੀ ਇੱਕ ਪਰਿਵਾਰ ਦਾ ਮੋਢੀ ਹੈਗਾ, ਪਰਿਵਾਰ ਦਾ ਮੈਂਬਰ ਹੈਗਾ, ਉਸ ਬੰਦੇ ਦੇ ਵਿਰੁੱਧ ਵੀ ਪਰਚਾ ਦਰਜ ਹੈਗਾ, ਨਾ ਕਿ ਇਕੱਲਾ ਉਸ ਬੰਦੇ ਦੇ ਵਿਰੁੱਧ ਪਰਚਾ ਦਰਜ ਹੈਗਾ। ਇਸ ਕਰਕੇ ਸਾਡੀ ਸਾਰਿਆਂ ਦੀ ਇੱਕ ਮੰਗ ਹੈਗੀ ਆ ਕਿ ਇਸ ਨੂੰ ਤੁਰੰਤ ਜਿਹੜਾ ਹੈਗਾ ਬੰਦਿਆਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ, ਇਹਨਾਂ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ। ਔਰ ਜਿਹੜਾ ਕੋਈ ਬੰਦਾ ਇਹਨਾਂ ਨੂੰ ਪਨਾਹ ਦਿੰਦਾ, ਚਾਹੇ ਉਹ ਮਨਿੰਦਰ ਹੈ ਤੇ ਚਾਹੇ ਕੋਈ ਹੋਰ ਬੰਦਾ। ਮੈਨੂੰ ਮਨਿੰਦਰ ਬਾਈ ਤੇ ਇੱਕ ਬਹੁਤ ਵੱਡਾ ਅਫਸੋਸ ਹੈ ਕਿ ਉਹ ਠੀਕ ਹੈ ਸਮਾਜ ਦੀ, ਪਿੰਡਾਂ ਦੇ ਲੋਕਾਂ ਦੀ, ਸ਼ਹਿਰਾਂ ਦੇ, ਜੈਤੋ ਹਲਕੇ ਦੀ ਗੱਲ ਕਰਦਾ, ਪਰ ਕੱਲ ਸਾਰੇ ਹੀ ਪੱਤਰਕਾਰ ਭਾਈਚਾਰੇ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਪ੍ਰਤਾੜਿਤ ਕੀਤਾ, ਪੱਤਰਕਾਰ ਭਾਈਚਾਰੇ ਤੇ ਬਹੁਤ ਜ਼ਿਆਦਾ ਲਾਂਛਨ ਲਾਏ ਹੈਗੇ ਜੋ ਕਿ ਲਾਉਣ ਯੋਗ ਨਹੀਂ ਸੀਗੇ। ਮੈਂ ਉਸ ਗੱਲ ਦੀ ਨਿੰਦਾ ਕਰਦਾ ਔਰ ਪੱਤਰਕਾਰ ਭਾਈਚਾਰੇ ਦੇ ਮੈਂ ਹੱਕ ਦੇ ਵਿੱਚ ਹੈ, ਜਿੱਥੇ ਵੀ ਪੱਤਰਕਾਰ ਭਾਈਚਾਰੇ ਦੇ ਨਾਲ ਜਿਹੜੇ ਸਹੀ ਪੱਤਰਕਾਰਤਾ ਦਾ ਜਿਹੜਾ ਚੌਥਾ ਥੰਮ ਆ, ਹਿੰਦੁਸਤਾਨ ਦਾ ਚੌਥਾ ਸਤੰਭ ਮੰਨੇ ਜਾਣ ਵਾਲੇ ਪੱਤਰਕਾਰ ਭਾਈਚਾਰੇ ਤੇ ਮਨਿੰਦਰ ਨੇ ਕੀਚੜ ਮਤਲਬ ਉਛਾਲਿਆ ਹੈਗਾ, ਉਹ ਬਹੁਤ ਨਿੰਦਨੀय ਹੈਗਾ। ਮੈਂ ਚਾਹੁੰਦਾ ਹੈਗਾ ਕਿ ਮਨਿੰਦਰ ਨੂੰ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ। ਨਹੀਂ ਮਾਫੀ ਮੰਗਦੇ ਤਾਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਮਿਲ ਕੇ ਉਹਦੇ ਵਿਰੁੱਧ ਡੈਫਾਮੇਸ਼ਨ ਜਿਹੜੀ ਹੈਗੀ ਉਹ ਦਾਇਰ ਕਰਨੀ ਚਾਹੀਦੀ ਹੈ। ਸੋ ਮੈਂ ਸਾਰੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਨੂੰ ਤੁਰੰਤ ਅਰੈਸਟ ਕੀਤਾ ਜਾਵੇ ਔਰ ਸਾਡੀ ਭੈਣ ਨੂੰ ਇਨਸਾਫ ਦਿੱਤਾ ਜਾਵੇ। ਜੇਕਰ ਇਨਸਾਫ ਨਾ ਦਿੱਤਾ ਤੇ ਅਸੀਂ ਇਹ ਦੁਬਾਰਾ ਪ੍ਰੋਟੈਸਟ ਨਹੀਂ ਕਰਾਂਗੇ। ਅਸੀਂ ਸਾਰੇ ਦਾ ਸਾਰਾ ਜੋ ਵੀ ਇਸ ਤੋਂ ਵੀ ਵੱਡੀ ਕੋਈ ਕਾਰਵਾਈ ਕਰਨੀ ਪਈ, ਅਸੀਂ ਕਰਾਂਗੇ।
ਕਰਨਾਲ ਜੀ, ਤੁਸੀਂ ਇੱਕ ਮਨੁੱਖੀ ਅਧਿਕਾਰ ਸੰਗਠਨ ਚਲਾਉਂਦੇ ਹੋ। ਇਸ ਮਾਮਲੇ ਵਿੱਚ ਜਿਹੜੀ ਹੁਕਮ ਚੰਦ ਦੀ ਧਿਰ ਹੈ ਜਾਂ ਪੱਤਰਕਾਰ ਮਨਿੰਦਰਜੀਤ ਸਿੱਧੂ ਦੀ ਧਿਰ ਹੈ, ਉਹ ਕਹਿ ਰਹੀ ਹੈ ਕਿ ਸਿਆਸੀ ਦਬਾਅ ਨਾਲ ਪਰਚਾ ਹੋਇਆ ਹੈ, ਵਿਧਾਇਕ ਅਮੋਲਕ ਸਿੰਘ ਤੇ ਦੋਸ਼ ਲਾ ਰਹੇ ਆ। ਤੁਸੀਂ ਇਸ ਪੂਰੇ ਹੁਣ ਮਾਮਲੇ ਨੂੰ ਦੇਖ ਰਹੇ ਹੋ, ਵਾਚ ਰਹੇ ਹੋ, ਤੁਹਾਨੂੰ ਕਿਤੇ ਨਾ ਕਿਤੇ ਵਿਧਾਇਕ ਦੀ ਇਨਵੋਲਵਮੈਂਟ ਲੱਗਦੀ ਹੈ ਇਸ ਮਾਮਲੇ 'ਚ?
ਨਹੀਂ, ਇਹ ਤਾਂ ਇੱਕ ਬਹੁਤ ਕੋਝੀ ਹਰਕਤ ਹੈ, ਮਾੜੀ ਹਰਕਤ ਹੈ। ਮਨਿੰਦਰ ਵੀਰ ਬੁਖਲਾਇਆ ਹੋਇਆ ਹੈਗਾ, ਉਹਨੂੰ ਇੰਜ ਲੱਗਦਾ ਕਿ ਜੇ ਕੱਲ ਮੈਨੂੰ ਸਿੰਪਥੀ ਮਿਲ ਗਈ ਸੀ ਮੇਰੇ ਕੰਮ ਦੇ ਵਿੱਚ ਤੇ ਅੱਜ ਕਿਸੇ ਵੀ ਪੱਤਰਕਾਰ ਬੰਦੇ ਤੇ ਕੋਈ ਇਹੋ ਜਿਹਾ ਦੋਸ਼ ਲੱਗਦਾ ਤਾਂ ਮਤਲਬ ਕਿ ਸ਼ਾਇਦ ਵੀ ਸਾਨੂੰ ਸਿੰਪਥੀ ਮਿਲੂਗੀ। ਅੱਜ ਉਹ ਸਿੰਪਥੀ ਜਿਹੜੀ ਹੈਗੀ ਸਾਡੇ ਸਮਾਜ ਦੇ ਸਾਰੇ ਲੋਕਾਂ ਨੇ ਤੁਸੀਂ ਦੇਖਿਆ ਵੀ ਉਹ ਤੋੜਤੀ ਹੈਗੀ ਆ। ਅੱਜ ਅਸੀਂ ਇਸ ਪਰਿਵਾਰ ਦੇ ਨਾਲ ਹੈ ਜਿਹਦੇ ਨਾਲ ਧੱਕਾ ਹੋਇਆ। ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਕੇ ਹਟਿਆ ਕਿ ਇੱਥੇ ਜੇ ਪੱਤਰਕਾਰ ਹੁਕਮ ਚੰਦ ਨਾ ਵੀ ਹੁੰਦਾ, ਕੋਈ ਹੋਰ ਹੁੰਦਾ ਤਾਂ ਫਿਰ ਵੀ ਇਹ ਕਾਰਵਾਈ ਹੋਣੀ ਸੀਗੀ। ਤੁਸੀਂ ਐਫੀਡੇਵਿਟ ਦੇਖੋ, ਤੁਸੀਂ ਇਸ ਸਟਾਮ ਦੀ ਇੱਕ ਘੋਖ ਨਾਲ ਘੋਖ ਕਰੋ ਵੀ ਉਹ ਕਿੱਥੋਂ ਖਰੀਦਿਆ ਗਿਆ, ਕਿੱਥੇ ਉਹ ਅਟੈਸਟਡ ਹੋਇਆ ਤੇ ਕਿਵੇਂ ਇਹ ਸੌਦਾ ਕੀਤਾ ਗਿਆ। ਇਸ ਨੂੰ ਦੇਖਦੇ ਤੁਹਾਨੂੰ ਪੱਖ ਸਾਹਮਣੇ ਆ ਜਾਊਗਾ ਇਸ ਪਾਸੇ।
ਨਹੀਂ, ਤੁਹਾਨੂੰ ਕੋਈ ਲੱਗਦਾ ਸਿਆਸੀ ਲੱਗਦਾ ਇਸ ਮਾਮਲੇ 'ਚ?
ਬਿਲਕੁਲ ਕੋਈ ਸਿਆਸੀ ਨਹੀਂ ਹੈਗਾ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹਨੂੰ ਸਿਆਸਤ ਤੋਂ ਪਰੇ ਹਟ ਕੇ ਸਾਡੀ ਭੈਣ ਨੂੰ ਇਨਸਾਫ ਦਿਵਾਇਆ ਜਾਵੇ।
ਆਖਰ ਦੇ ਵਿੱਚ ਇੱਕ 11 ਮੈਂਬਰੀ ਐਕਸ਼ਨ ਕਮੇਟੀ ਦਾ ਗਠਨ ਕੀਤਾ ਗਿਆ। ਇਹ ਐਕਸ਼ਨ ਕਮੇਟੀ ਨੇ ਇਹ ਚੇਤਾਵਨੀ ਦਿੱਤੀ ਹੈ ਪ੍ਰਸ਼ਾਸਨ ਨੂੰ ਕਿ ਅਗਲੇ 7 ਦਿਨਾਂ ਦੇ ਵਿੱਚ ਜੇ ਦੋਸ਼ੀ ਗ੍ਰਿਫਤਾਰ ਨਾ ਕੀਤੇ ਗਏ, ਟਰੈਕਟਰ ਜਿਹੜਾ ਉਹ ਵੀਰਪਾਲ ਕੌਰ ਨੂੰ ਨਾ ਸੌਂਪਿਆ ਗਿਆ, ਤਾਂ ਇਸ ਤੋਂ ਵੀ ਵੱਡਾ ਕੋਈ ਐਕਸ਼ਨ ਲਿਆ ਜਾਏਗਾ।
ਦੇਖੋ, ਅਸੀਂ ਅੱਜ ਜਿਹੜੀ ਸੰਘਰਸ਼ ਕਮੇਟੀ ਬਣਾਈ ਹੈ ਉਹਦੇ ਵਿੱਚ ਸਰਦਾਰ ਜਸਪਾਲ ਸਿੰਘ ਸਰਪੰਚ ਕਰੀਰਵਾਲੀ, ਉਹ ਜਿਹੜੇ ਮੇਨ ਬਤੌਰ ਪ੍ਰਧਾਨ ਦੇ ਤੌਰ ਤੇ ਕੰਮ ਕਰਨਗੇ, ਜਿਨ੍ਹਾਂ ਦੇ ਵਿੱਚ ਨਾਲ BKU ਵਾਲੇ ਜਿਹੜੇ ਜਗਮੀਤ ਸਿੰਘ ਜੀ, ਤਰਸੇਮ ਸਿੰਘ ਜੀ, ਕਰੀਰ ਵਾਲੇ ਤੋਂ ਗੁਰਲਾਲ ਸਿੰਘ ਜੀ, ਗਮਦੂਰ ਸਿੰਘ ਜੀ ਖੋਸਾ BKU, Dilbag Singh ji United ਤੋਂ, ਚਰਨਜੀਤ ਸਿੰਘ ਜੀ ਯੂਨਾਈਟਿਡ ਤੋਂ, ਗੁਰਜੀਤ ਸਿੰਘ ਜੀ ਜਿੱਤ ਗਿੱਲ ਤੋਂ ਸਰਪੰਚ, ਲੋਕ ਸੰਘਰਸ਼ ਕਮੇਟੀ ਹੈਗੀ ਆ, ਚਮਕੌਰ ਸਿੰਘ ਜੀ ਰੂੜੀ ਕਪੂਰਾ ਤੋਂ, ਜਸਪ੍ਰੀਤ ਕੌਰ ਭੈਣ ਜੀ ਜਿਹੜੇ ਕਿ SC front Punjab ਦੇ ਪ੍ਰਧਾਨ ਨੇ, ਔਰ ਮੈਨੂੰ ਬਤੌਰ ਇਹਦੇ ਵਿੱਚ ਕਮੇਟੀ ਦੇ ਵਿੱਚ ਪਾਇਆ ਗਿਆ। ਅਸੀਂ ਅੱਜ ਜਿਹੜਾ ਇਸ ਕਮੇਟੀ ਵੱਲੋਂ ਇਹ ਬੇਨਤੀ ਕਰਨ ਜਾ ਰਹੇ ਹੈਗੇ ਆ ਪ੍ਰਸ਼ਾਸਨ ਨੂੰ ਕਿ ਜੇਕਰ ਉਹਨਾਂ ਨੇ ਤੁਰੰਤ ਟਰੈਕਟਰ ਨੂੰ ਜਿਹੜਾ ਹੈਗਾ ਆਪਦੀ ਗ੍ਰਿਫਤ ਦੇ ਵਿੱਚ ਨਾ ਲਿਆ ਜਾਂ ਇਹਨਾਂ ਦੋਸ਼ੀਆਂ ਨੂੰ ਨਾ ਫੜਿਆ ਤਾਂ ਇਹ ਜਿਹੜੀ ਕਮੇਟੀ ਹੈ ਇਹ ਤਿੱਖਾ ਸੰਘਰਸ਼ ਜਿਹੜਾ ਹੈਗਾ ਵਿੱਢਣ ਨੂੰ ਮਜਬੂਰ ਹੋਊਗੀ, ਔਰ ਉਸ ਤਿੱਖੇ ਸੰਘਰਸ਼ ਦੇ ਵਿੱਚ ਜਿਹੜੇ ਲੋਕ ਇਹਨਾਂ ਨੂੰ ਪਨਾਹ ਦੇਣ ਵਾਲੇ ਆ ਉਹਨਾਂ ਦੇ ਵਿਰੁੱਧ ਵੀ ਅਸੀਂ ਜਿਹੜੀ ਹੈਗੀ ਕਾਰਵਾਈ ਲਈ ਜਿਹੜਾ ਹੈਗਾ ਇਹ ਅਗਲੀ ਰੂਪਰੇਖਾ ਜਿਹੜੀ ਹੈਗੀ ਉਹ ਤਿਆਰ ਕਰਾਂਗੇ। ਅਸੀਂ ਇੱਕ ਹਫ਼ਤੇ ਦਾ ਜਿਹੜਾ ਹੈਗਾ ਇਹ ਸੰਘਰਸ਼ ਵੱਲੋਂ, ਇਸ ਕਮੇਟੀ ਵੱਲੋਂ ਜਿਹੜਾ ਹੈਗਾ ਸਮਾਂ ਪ੍ਰਸ਼ਾਸਨ ਨੂੰ ਦਿੱਤਾ। ਜੇਕਰ ਰਹਿੰਦੇ ਸਮੇਂ ਦੇ ਦੌਰਾਨ ਜਿਹੜਾ ਹੈਗਾ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਇਹਨਾਂ ਦੇ ਵਿਰੁੱਧ ਕੋਈ ਐਕਸ਼ਨ ਨਾ ਲਿਆ ਤਾਂ ਅਸੀਂ ਜਿਹੜਾ ਹੈਗਾ ਲੰਬੇ ਸੰਘਰਸ਼ ਦੀ ਜਿਹੜੀ ਹੈਗੀ ਰੂਪਰੇਖਾ ਤਿਆਰ ਕਰਾਂਗੇ।
ਠੀਕ ਹੈ ਸਰ, thank you.